ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਿੰਦੀ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਪਿੰਡ ਆ ਵੀਰ ਜੀ ਹੁਣਾਂ ਦਾ। ਤੇ ਮਜੀਠਾ ਵੀ ਇੱਥੋਂ ਲਾਗੇ, ਜਿਹੜਾ ਅੰਮ੍ਰਿਤਸਰ ਤੋਂ ਮਜੀਠੇ ਤੋਂ ਰੋਡ ਹੋ ਕੇ ਜਿਹੜਾ ਫਤਿਹਗੜ੍ਹ ਚੂੜੀਆਂ ਨੂੰ ਆਉਂਦਾ ਵਾ, ਉਹ ਰੋਡ ਦੇ ਉੱਪਰ ਹੀ ਜਿਹੜਾ ਵਾ ਘਰ ਆ ਵੀਰ ਜੀ ਹੁਣਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਪਹਿਲੀ ਵੀਡੀਓ ਵਾ ਆਪਣੇ ਇਸ ਘਰ ਦੇ ਵਿੱਚੋਂ। ਮੱਝਾਂ ਤੇ ਤੁਹਾਨੂੰ ਕਾਫੀ ਦਿਖਾਉਣੀਆਂ ਸੀ, ਬਾਕੀ ਪਸ਼ੂ ਜਿਹੜੇ ਵਿਕ ਗਏ ਆ ਤੇ ਦੋ ਹੀ ਮੱਝਾਂ ਜਿਹੜੀਆਂ ਰਹਿ ਗਈਆਂ। ਹੁਣ ਗੱਲਬਾਤ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਆਪਣਾ ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਮੇਰਾ ਨਾਮ ਕਵਲਜੀਤ ਸਿੰਘ ਹੈ। ਪਿੰਡ ਪਿੰਡੀ, ਡਿਸਟ੍ਰਿਕਟ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਦੇ ਲਾਗੇ ਪੈਂਦਾ।
ਫਤਿਹਗੜ੍ਹ ਚੂੜੀਆਂ ਵੀ ਲਾਗੇ ਆ ਤੇ ਮਜੀਠਾ ਵੀ ਲਾਗੇ ਹੀ ਆ।
ਲਾਗੇ ਮਜੀਠਾ ਵੀ ਲਾਗੇ ਹੀ ਆ।
ਠੀਕ ਆ, ਤੇ ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਆ ਹਨਾ?
ਹਾਂਜੀ, ਹਾਂ, 1.5 ਕਿਲੋਮੀਟਰ ਹੈ।
ਠੀਕ ਆ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ। ਫੋਨ ਨੰਬਰ 80 190 70013।
ਹਾਂਜੀ। ਹਾਂਜੀ। ਠੀਕ ਆ, ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ। ਹਾਂ, ਵਪਾਰ ਦਾ ਕੰਮ ਹੀ ਹੈ।
ਤੇ ਮੱਝਾਂ ਦੇ ਪਹਿਲਾਂ ਤੁਸੀਂ ਕਾਫੀ 7-8 ਦੱਸਦੇ ਸੀ, ਦੋ ਹੀ ਰਹਿ ਗਈਆਂ।
ਹਾਂ, ਮੱਝਾਂ ਦਾ ਕੰਮ ਹੈ, ਮੱਝਾਂ ਦਾ ਹੀ ਹੈ ਬਸ।
ਅੱਛਾ, ਬਾਕੀ ਵੇਚ ਗਈਆਂ ਮੱਝਾਂ ਜਿਹੜੀਆਂ ਕੱਲ੍ਹ, ਕਿਉਂਕਿ ਤੁਸੀਂ ਕਹਿੰਦੇ ਸੀ 7-8 ਪਾਵਾਂਗੇ।
ਹਾਂਜੀ, ਬਾਕੀ ਵੇਖੋ। ਹਾਂ ਹਾਂ, ਕੱਲ੍ਹ ਤੁਹਾਨੂੰ ਕਿਹਾ ਸੀ।
ਠੀਕ ਆ, ਤੇ ਪਹਿਲੀ ਵੀਡੀਓ ਵਾ, ਚਲੋ ਸ਼ੁਰੂ ਕਰਦੇ ਹਾਂ ਆਪਾਂ।
ਹਾਂਜੀ। ਹਾਂ,
ਸਭ ਤੋਂ ਪਹਿਲਾਂ ਜਿਹੜੀ ਆ ਮੱਝ ਆ, ਇਹ ਤੋਂ ਹੀ ਆਪਾਂ ਸ਼ੁਰੂਆਤ ਕਰਨੀ ਹੈ। ਤਾਜੀ ਸੂਈ ਆ ਤੇ ਉਹ ਬੱਚੇ ਤੋਂ ਬਿਨਾਂ ਵਾ, ਉਹ ਹਲੇ ਭਾਜ ਤੁਹਾਨੂੰ ਦਿਖਾਉਣੀ ਆ। ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਕਿੰਨਵਾਂ ਸੂਆ ਹੋਊਗਾ ਵੀਰ ਜੀ ਇਹਦਾ?
ਇਹ ਦੂਜਾ ਸੂਆ ਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ 10 ਕੁ ਦਿਨ ਹੋਏ।
10 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਪੱਕਾ ਇਹਦੇ ਥੱਲੇ 12 ਕਿਲੋ ਦੁੱਧ ਆ ਹੁਣ ਇਸ ਟਾਈਮ।
ਤਿਆਰ ਬਿਲਕੁਲ?
ਬਿਲਕੁਲ ਤਿਆਰ, ਟਾਈਮ ਟੂ ਟਾਈਮ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
14 ਕਿਲੋ ਦੀ ਚਵਾਈ ਜਾਏਗੀ ਇਹ।
ਅੱਛਾ, 14 ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਹਾਂ, ਵਧੀਆ। ਹੂੰ ਹੂੰ।
ਖੋਲੋ ਹਾਂ, ਫਿਰ ਤੋਰ ਦਈਏ। ਬਾਕੀ ਇਹ ਆ ਕਿ ਪਿੱਠ ਪੁੜੇ ਦੀ ਚੰਗੀ ਆ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। 14 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾ ਦੂਗੀ। ਮੌਕੇ ਤੇ 12 ਲੀਟਰ ਜਿਹੜਾ ਤਿਆਰ ਆ, ਉਹ ਤੁਸੀਂ ਆਪਣੀ ਆਪ ਚਵਾਈ ਕਰਕੇ ਖੜਨਾ। ਇਹ ਆ ਕਿ ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ। ਬੱਚਾ ਇਹਦਾ ਤੁਹਾਨੂੰ ਦਿਖਾ ਦਿਆਂਗੇ। ਬੱਚਾ ਕੀ ਜੀ ਇਹਦੇ ਮਗਰ?
ਇਹ ਮੈਂ ਕੱਟਾ ਜੀ।
ਇਹਦੇ ਮਗਰ ਕੱਟਾ ਹੈ। ਲੈ ਜਾਓ ਇੱਕ ਵਾਰੀ ਸਿੱਧੀ ਲੈ ਜਾਓ ਵੀਰ ਜੀ, ਉੱਥੋਂ ਘੁਮਾ ਕੇ ਲੈ ਆਓ। ਤੇ ਆਹ ਕੱਟਾ ਜੀ ਜਿਹੜਾ ਇਹਦਾ ਤਾਜ਼ਾ ਹੀ ਆ ਬੱਚਾ ਜਿਹੜਾ ਅਜੇ। ਲੈ ਜਾਓ ਇੱਕ ਵਾਰੀ, ਉਹ ਬੂਹੇ ਲਾਗੇ ਘੁਮਾ ਲਿਓ ਵੀਰ ਜੀ, ਲੈ ਜਾਓ ਘੁਮਾ ਕੇ। ਆਹ ਦੇਖ ਸਕਦੇ ਜੀ ਹਵਾਨਾ ਇਹਦਾ ਲਾਗੇ ਤੋਂ। ਦੁੱਧ 12 ਲੀਟਰ ਜਿਹੜਾ ਇਹਦੇ ਕੋਲ ਮੌਕੇ ਤੇ ਜਿਹੜਾ ਤਿਆਰ ਦੱਸਦੇ ਆ। 10 ਕੁ ਦਿਨ ਜਿਹੜੇ ਕਹਿੰਦੇ ਕਿ ਸੂਈ ਨੂੰ ਹੋਏ ਆ। ਬਾਕੀ ਥੱਲਿਆਂ ਵੀ ਕਾਫੀ ਸਫਾਈਆਂ 'ਚ ਆ।
ਤੇ ਕਿੰਨਾ ਕੁ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਮੁੱਲ ਅਸੀਂ ਕਰਦੇ 96,000 ਰੁਪਈਆ।
96,000।
ਉਹਦੇ ਵਿੱਚੋਂ 3000 ਰੁਪਈਆ ਮਾਣ ਕਰ ਦਾਂਗੇ।
ਅੱਛਾ।
93 ਦੀ ਦੇ।
93,000 ਦੀ ਦੇ ਦੋਗੇ।
ਹਾਂਜੀ।
ਤੇ ਮੌਕੇ ਤੇ ਹੋਰ ਕਰ ਦੋਗੇ ਮਾਣ?
ਥੋੜ੍ਹਾ ਬਹੁਤਾ 1000, 1500 ਬਸ ਇੰਨਾ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਲਾਵੇ।
ਮਾਣ ਤਾਣ ਤੇ।
ਜ਼ਿਆਦਾ ਨਹੀਂ, ਮਤਲਬ ਉਹੀ ਰੇਟ ਮੰਗਿਆ, ਬਾਕੀ ਸਾਡੀ 6.5 ਤੋਂ 6.5 ਚਵਾਈ ਹੁੰਦੀ ਆ।
ਠੀਕ ਆ।
ਤੇ ਸਾਡੀ ਮਤਲਬ ਇਹੋ ਹੀ ਆ।
ਬਾਕੀ ਇਹ ਆ ਕਿ ਚਲੋ ਪਹਿਲੀ ਵੀਡੀਓ ਵਾ, ਮੋੜਿਓ ਨਾ ਕਿਸੇ ਨੂੰ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਉਣੀ ਆ।
ਹਾਂ।
ਇਹਦਾ ਵੀ ਹਵਾਨਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ ਤਿਆਰ?
ਇਹਦੇ ਥੱਲੇ 8 ਕਿਲੋ ਦੁੱਧ, 7 ਕਿਲੋ ਪੱਕਾ ਦੁੱਧ ਇਹਦੇ ਥੱਲੇ।
ਅੱਛਾ, ਪੱਕਾ ਦੁੱਧ ਜਿਹੜਾ 7 ਲੀਟਰ ਹੈਗਾ।
ਕਿਲੋ ਦੁੱਧ ਆ।
ਅੱਛਾ।
ਤੇ 2 ਕੁ ਮਹੀਨੇ ਦੀ ਸੂਈ ਆ।
ਅੱਛਾ।
ਤੇ ਬਾਕੀ ਵਧੀਆ ਸਾ, ਪਹਿਲਣ ਝੋਟੀ ਆ, ਰਾਜਸਥਾਨ ਦੀ ਗੰਗਾ ਨਗਰ ਤੋਂ ਉੱਥੋਂ ਆਈ ਸੀ।
ਅੱਛਾ।
1,25,000 ਦੀ ਆਈ ਸੀ ਉੱਥੋਂ।
ਅੱਛਾ।
ਤੇ ਸੋਹਣੀ ਆ, ਮਤਲਬ ਵਧੀਆ ਦੁੱਧ ਦੇਣ ਵਾਲੀ ਝੋਟੀ ਆ, 8 ਸੈਂਪਲ ਤੱਕ।
ਤੇ ਮਿਲਦੀ ਕਿੱਦਾਂ ਜੀ ਹੁਣ?
ਮਿਲਦੀ ਭਾਵੇਂ ਅਸੀਂ ਤੇ ਬਿਨਾਂ ਭਾੜੇ ਤੋਂ ਚੋਂਦੇ ਆ।
ਅੱਛਾ, ਇਸ ਤਰ੍ਹਾਂ ਹੀ।
ਕਦੀ ਪਾਇਆ।
ਠੀਕ ਹੈ।
ਜੋ ਖੁਰਲੀ ਦੇ ਵਿੱਚ ਹੁੰਦਾ, ਉਹੀ ਚੋ ਗਏ ਅਸੀਂ ਬਸ।
ਠੀਕ ਹੈ।
ਹਾਂਜੀ।
ਤੋਰੋ ਹਾਂ ਇੱਕ ਵਾਰੀ ਇਹਨਾਂ ਨੂੰ। 7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਹੁਣ ਪੱਕਾ ਇਹਦੇ ਕੋਲ। ਬਾਕੀ ਇਹ ਆ ਕਿ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ, ਉਸ ਤਰ੍ਹਾਂ ਝੋਟੀ ਚਲੋ ਫੱਬਦੀ ਆ, ਲੋਹੀ ਝੋਟੀ ਆ। ਬਾਕੀ ਆਪਣਾ ਆਣ ਕੇ ਅੱਖੀਂ ਵੇਖ ਚਾਖ ਕੇ ਪਸੰਦ ਕਰਕੇ ਖੜਿਆ ਕਰ। ਇਹ ਜਿਹੜੀ ਬੱਚੇ ਤੋਂ ਬਿਨਾਂ ਹੀ ਆ। ਬਾਕੀ ਮੱਝਾਂ ਵੀਰ ਜੀ ਹੋਣਾਂ ਕੋਲ ਅੱਜ ਕੋਈ 15-15, 16-16 ਲੀਟਰ ਤਿਆਰ ਵਾਲੀਆਂ ਵੀ ਹੈਗੀਆਂ ਸੀ। ਉਹ ਡੇਅਰੀਆਂ 'ਚ ਮੱਝਾਂ ਜਿਹੜੀਆਂ ਅੱਜ ਚਲ ਗਈਆਂ ਪਹਿਲਾਂ ਹੀ ਸਾਡੇ ਆਉਣ ਤੋਂ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਰੱਖ ਦਈਏ?
ਇਹਦਾ ਮੁੱਲ 53,000 ਰੁਪਈਆ।
ਅੱਛਾ।
ਤੇ ਇਹਨੂੰ 4 ਤਰੀਕ ਨੂੰ ਟੀਕਾ ਭਰਾਇਆ।
ਅੱਛਾ।
1 ਮਹੀਨਾ ਤੇ 5-6 ਦਿਨ ਹੋ ਗਏ।
ਠੀਕ ਆ।
ਤੇ ਇੱਕ ਘੱਟ 50 ਦੀ ਦੇ ਦਾਂਗੇ।
ਅੱਛਾ, 50 ਤੋਂ ਅੰਦਰ ਹੀ ਦੇ ਦੋਗੇ?
50 ਤੋਂ ਅੰਦਰ ਇੱਕ ਘੱਟ ਦੇ ਦਾਂਗੇ।
ਠੀਕ ਹੈ। ਤੇ ਦੁੱਧ 7 ਲੀਟਰ ਪੱਕਾ ਚਵਾ ਦੋਗੇ?
ਪੱਕਾ ਵਾ, 8 ਕਿਲੋ ਸ਼ੋਅ ਕਰਦੀ ਹੈ।
ਅੱਛਾ।
7 ਕਿਲੋ ਦੁੱਧ ਹੈਗਾ।
ਠੀਕ ਹੈ। ਤੇ ਬਾਕੀ ਇਹ ਆ ਕਿ ਚਲੋ ਦੋਵੇਂ ਸੂਈਆਂ ਸਵਾਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ, ਹਨਾ?
ਹਾਂ। ਹਾਂਜੀ।
ਇੱਥੋਂ ਹੀ ਆਪਣਾ ਵੇਖ ਚਾਖ ਕੇ ਖੜੇ। ਆਹ ਦੋ ਮੱਝਾਂ ਵਾ, ਦੋਵੇਂ ਸੂਈਆਂ ਸਵਾਈਆਂ। ਆਪਣਾ ਇੱਥੇ ਆਓ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ, ਪਸੰਦ ਕਰਕੇ, ਆਪਣੀ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।